ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ Rupinder Rimpi. ਸੋ ਤੁਹਾਡੇ ਨਾਲ ਇੱਕ ਗੀਤ ਸ਼ੇਅਰ ਕਰਦੀ ਹਾਂ ਮੈਂ, ਤੁਸੀਂ ਦੱਸਣਾ ਵੀ ਕਿਹੜੇ ਸਿੰਗਰ ਦਾ ਇਹ। ਨਾ ਬਦਨਾਮ ਗਰੀਬਾਂ ਦਾ, ਹਰ ਥਾਂ ਪੈਸੇ ਦੀ ਸਰਦਾਰੀ। ਨਾ ਬਦਨਾਮ ਗਰੀਬਾਂ ਦਾ, ਹਰ ਥਾਂ ਪੈਸੇ ਦੀ ਸਰਦਾਰੀ। ਤਿੰਨ ਚੀਜ਼ਾਂ ਮਾਰਦੀਆਂ ਬੰਦੇ ਨੂੰ, ਜੂਠ ਝੂਠ ਤੇ ਨਾਰੀ। ਤਿੰਨ ਚੀਜ਼ਾਂ ਮਾਰਦੀਆਂ ਬੰਦੇ ਨੂੰ, ਜੂਠ ਝੂਠ ਤੇ ਨਾਰੀ। ਸੀਤਾ ਵਰਗੀ ਮਿਲਦੀ ਨਾ, ਸਾਹਿਬ ਵਰਗੀ ਹਰ ਥਾਂ ਮਿਲਦੀ। ਵਿਰਲੀ ਹੀ ਜਾਣ ਸਕੇ ਜਿਹੜੀ ਸੱਚੀ ਕੋਈ ਗੱਲ ਦਿਲ ਦੀ। ਵਿਰਲੀ ਹੀ ਜਾਣ ਸਕੇ ਬਸ ਕੋਈ ਸੱਚੀ ਹੈ ਗੱਲ ਦਿਲ ਦੀ। ਦਿਲ ਤਾਂ ਹਰ ਕੋਈ ਜੋੜ ਲਵੇ, ਦਿਲ ਤਾਂ ਹਰ ਕੋਈ ਜੋੜ ਲਵੇ, ਵਿਰਲੀ ਤੋੜ ਚੜਾਉਂਦੀ ਯਾਰੀ। ਤਿੰਨ ਚੀਜ਼ਾਂ ਮਾਰਦੀਆਂ ਬੰਦੇ ਨੂੰ, ਜੂਠ ਝੂਠ ਤੇ ਨਾਰੀ। ਤਿੰਨ ਚੀਜ਼ਾਂ ਮਾਰਦੀਆਂ ਬੰਦੇ ਨੂੰ, ਜੂਠ ਝੂਠ ਤੇ ਨਾਰੀ। ਅੱਗੇ ਕੀ ਹੈ ਜੀ? ਦਿਲ ਦੀ ਕੀਮਤ ਪੈਂਦੀ ਨਾ, ਦਿਲ ਦੀ ਕੀਮਤ ਪੈਂਦੀ ਨਾ, ਗੋਰੇ ਰੰਗ ਦੇ ਗਾਹਕ ਬਥੇਰੇ। ਦਿਲ ਦੀ ਕੀਮਤ ਪੈਂਦੀ ਨਾ, ਗੋਰੇ ਰੰਗ ਦੇ ਗਾਹਕ ਬਥੇਰੇ। ਜਿਸਮਾਂ ਦੀ ਮੰਡੀ 'ਚ ਫਿਰਨ ਵਪਾਰੀ ਚਾਰ ਚੁਫੇਰੇ। ਜਿਸਮਾਂ ਦੀ ਮੰਡੀ 'ਚ ਫਿਰਨ ਵਪਾਰੀ ਚਾਰ ਚੁਫੇਰੇ। ਮੁੱਲ ਤਾਂ ਚੜ੍ਹ ਚੜ੍ਹ ਲੱਗਦੇ ਨੇ, ਹਾਏ, ਮੁੱਲ ਤਾਂ ਚੜ੍ਹ ਚੜ੍ਹ ਲੱਗਦੇ ਨੇ, ਜਿੱਥੇ ਵੀ ਦਿਸਦੀ ਲਾਲ ਫੁਲਕਾਰੀ। ਤਿੰਨ ਚੀਜ਼ਾਂ ਮਾਰਦੀਆਂ ਬੰਦੇ ਨੂੰ, ਜੂਠ ਝੂਠ ਤੇ ਨਾਰੀ। ਤਿੰਨ ਚੀਜ਼ਾਂ ਮਾਰਦੀਆਂ ਬੰਦੇ ਨੂੰ, ਜੂਠ ਝੂਠ ਤੇ ਨਾਰੀ।